ਸਭ ਤੋਂ ਪਹਿਲਾਂ ਸਮੂਹ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪਿਛਲੇ ਸਮੇਂ ਦੇ ਵਿੱਚ ਸ੍ਰੀ ਆਪਣੇ ਸੁਖਬਾਰ ਬਾ- ਸੁਖਬੀਰ ਬਾਦਲ ਸਿੰਘ ਵੱਲੋਂ ਕੁਝ ਅਪਸ਼ਬਦ ਜਥੇਦਾਰ ਦੇ ਮਾਨ ਸਨਮਾਨ ਦੇ ਪ੍ਰਤੀ ਬੋਲੇ ਗਏ, ਉਹ ਬਹੁਤ ਹੀ ਮੰਦਭਾਗੇ ਨੇ। ਅਤੇ ਹੁਕਮਨਾਮਾ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਜਿਹੜੇ ਹੁਕਮਨਾਮਾ ਸਾਹਿਬ ਹੋਏ ਸੀ, ਉਹਨਾਂ ਤੋਂ ਆਕੀ ਹੋਇਆ ਜਿਹੜਾ ਦਲ ਆ, ਉਹ ਅੱਜ ਸਾਡੇ ਤਖਤਾਂ ਦੇ ਮਹਾਨ ਜਥੇਦਾਰਾਂ ਦੇ ਪ੍ਰਤੀ ਕੁਝ ਗਲਤ ਬਿਆਨਬਾਜ਼ੀ ਕਰ ਰਹੇ, ਉਹ ਅਤੀ ਨਿੰਦਨਯੋਗ ਹੈ ਅਤੇ ਮ- ਮੰਦਭਾਗੀ ਆ। ਅਸੀਂ ਸਮੂਹ ਸੰਗਤ ਨੂੰ ਵੀ ਕਹਿੰਦੇ ਆ ਕਿ ਇਹਨਾਂ ਲਫ਼ਜ਼ਾਂ ਤੋਂ ਇਹ ਗੁਰੇਜ਼ ਕਰਨੇ ਲੋਕ ਜਿਹੜੇ ਬਿਆਨਬਾਜ਼ੀ ਕਰਦੇ ਪਏ ਨੇ, ਤੇ ਅਕਾਲ ਤਖ਼ਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ ਜਥੇਦਾਰ ਸਾਹਿਬ ਨੂੰ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਸੱਦਿਆ ਜਾਵੇ ਤੇ ਇਹਨਾਂ ਨੂੰ ਤਨਖਾਹ ਜਿਹੜੀ ਇਹਦੇ ਬਾਕੀ ਵੀ ਰਹਿੰਦੀ ਆ, ਉਹ ਵੀ ਪੂਰੀ ਕੀਤੀ ਜਾਵੇ, ਤੇ ਜਿਹੜੇ ਹੁਕਮਨਾਮੇ ਹੋਏ ਸੀ ਦੋ ਦਸੰਬਰ ਵਾਲੇ, ਉਹਨਾਂ ਨੂੰ ਵੀ ਇਨ ਬਿਨ ਲਾਗੂ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।